ਪੰਜਾਬ ਬਿਜਲੀ ਬੋਰਡ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਕੈਨ ਕਰਕੇ ਰੀਡਿੰਗ ਕੱਢਣ ਵਾਲਾ ਬਿਜਲੀ ਬੋਰਡ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਾਈਵੇਟ ਮੀਟਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ।
ਜੀ, ਕੀ ਨਾਮ ਹੈ ਜੀ ਆਪਣਾ?
ਬੂਟਾ ਸਿੰਘ, ਇਕਾਈ ਪ੍ਰਧਾਨ, ਪਿੰਡ ਮਲਕਾਣਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਪ੍ਰਧਾਨ ਜੀ, ਕੀ ਗੱਲ ਹੋਈ ਅੱਜ ਵਿਰੋਧ?
ਗੱਲ ਤਾਂ ਜੀ ਇਹ ਆਏ ਹੈ ਮੀਟਰਾਂ ਦੀ ਰੀਡਿੰਗ ਲੈਣਾ, ਇਹ ਸਕੈਨ ਕਰਕੇ ਰੀਡਿੰਗ ਕੱਢਦੇ ਐ। ਜਿੰਨੀ ਰੀਡਿੰਗ ਤੇ ਹੁਣ ਆਪਣਾ ਮੀਟਰ ਚੱਲੀ ਜਾਂਦਾ, ਮੰਨ ਲਓ ਆਪਣੇ ਦੋ ਕਿਲੋ ਵਾਟ ਦਾ ਲੋਡ ਹੈ, ਉਹ ਕਦੇ ਢਾਈ ਤੇ ਵੀ ਵਗ ਜਾਂਦਾ, ਕਦੇ ਅੱਧੇ ਤੇ ਵੀ ਰਹਿ ਜਾਂਦਾ। ਆਪਣੇ ਘਰੇ ਸੰਦ ਵੱਧ ਘੱਟ ਚੱਲਦੇ ਰਹਿੰਦੇ ਨਾ, ਤਾਂ ਜਿੰਨਾ ਨੇ ਇੱਕ ਵਾਰੀ ਸਕੈਨ ਕਰ ਲਿਆ ਉਹ ਬਾਰਾਂ ਘੰਟੇ ਓਨਾ ਹੀ ਚੱਲੀ ਜਾਊ ਜਿੰਨਾ ਚਿਰ ਤਰੀਕ ਨਹੀਂ ਬਦਲਦੀ। ਇਹ ਅਸੀਂ ਨਹੀਂ ਹੋਣ ਦਿੰਦੇ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਅੱਗੇ ਤੋਂ ਜੇ ਇਹ ਅੱਜ ਤਾਂ ਇਹਨਾਂ ਨੂੰ ਵਾਰਨਿੰਗ ਦੇ ਕੇ ਛੱਡਦੇ ਹਾਂ, ਅੱਗੇ ਤੋਂ ਜੇ ਕੋਈ ਇਸ ਲੋਡ ਕਰਨ ਆਊਗਾ ਤਾਂ ਅਸੀਂ ਬੰਨਾਂਗੇ।
ਪਹਿਲਾਂ ਚਿੱਪ ਵਾਲੇ ਮੀਟਰਾਂ ਦਾ ਵੀ ਵਿਰੋਧ ਕੀਤਾ ਗਿਆ ਸੀ, ਪਰ ਉਹ ਵੀ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਥੋੜ੍ਹੀ ਹੀ ਰਹਿ ਗਏ, ਉਹ ਵੀ ਲੱਗ ਚੁੱਕੇ ਨੇ।
ਨਹੀਂ, ਚਿੱਪਾਂ ਵਾਲੇ ਮੀਟਰ ਵੀ ਅਸੀਂ ਐਸਡੀਓ ਨੂੰ ਇਹ ਗੱਲ ਵਾਰਨਿੰਗ ਦੇ ਕੇ ਆਏ ਵੀ ਅਸੀਂ ਭਾਈ ਉਹ ਪੱਟ ਕੇ ਤੁਹਾਨੂੰ ਫੜਾ ਕੇ ਜਾਵਾਂਗੇ, ਸਾਡੇ ਜਿਹੜੇ ਪੁਰਾਣੇ ਕਮਰਸ਼ੀਅਲ ਮੀਟਰ ਆ ਉਹ ਲਾਓ।
ਇਹ ਚਿੱਪ ਵਾਲੇ ਮੀਟਰਾਂ ਤੋਂ ਸਕੈਨਿੰਗ ਹੋ ਰਹੀ ਹੈ?
ਚਿੱਪਾਂ ਵਾਲੇ ਮੀਟਰਾਂ ਤੋਂ ਸਕੈਨ ਦੂਜਿਆਂ ਦੀ ਵੀ ਹੋ ਰਹੀ ਹੈ। ਜਿਹੜਾ ਮੀਟਰ ਸਕੈਨ 'ਚ ਨਹੀਂ ਆਉਂਦਾ ਉਹ ਡੈੱਡ ਸ਼ੋਅ ਕਰ ਦੇਣਗੇ, ਤੁਰੰਤ ਆਪਾਂ ਨੂੰ ਐਵਰੇਜ ਪਾ ਦੇਣਗੇ। ਜਿਹੜੀ ਦੀ ਕੋਈ ਸਕਰੀਨ ਖਰਾਬ ਹੈ, ਸਕੈਨ ਨਹੀਂ ਹੋ ਰਿਹਾ, ਭਾਵੇਂ ਲੋਡ ਘੱਟ ਹੈ ਵੱਧ ਹੈ, ਉਹਦਾ ਉਹਦੀ ਉਹ ਆਪਾਂ ਨੂੰ ਡੈੱਡ ਪਾ ਕੇ ਤੇ ਉਹਦੀ ਐਵਰੇਜ ਪੈਣ ਲੱਗ ਜੂਗੀ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਤਾਂ ਇਹ ਹੈ ਵੀ ਅਸੀਂ ਇਸ ਲੋਟ ਰੀਡਿੰਗ ਪਈ ਆ, ਸਕੈਨ ਵਾਲੀ ਨਹੀਂ ਕੱਢਣ ਦਿੰਦੇ, ਮੈਨੂਅਲੀ ਰੀਡਿੰਗ ਜਿਵੇਂ ਪਹਿਲਾਂ ਵੇਖ ਕੇ ਕੱਢਦੇ ਹੁੰਦੇ ਉਵੇਂ ਜਿਵੇਂ ਕੱਢੀ ਜਾਵੇ। ਇਹ ਰੀਡਿੰਗ ਦਾ ਅਸੀਂ ਵਿਰੋਧ ਕਰਦੇ ਹਾਂ, ਇਹ ਕਦੇ ਵੀ ਨਹੀਂ ਹੋਣ ਦੇਵਾਂਗੇ।
ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਅਮਨਦੀਪ ਸਿੰਘ, ਬੀਕੇ ਉਗਰਾਹਾਂ, ਇਕਾਈ ਪ੍ਰਧਾਨ ਮਲਕਾਣਾ।
ਪ੍ਰਧਾਨ ਜੀ, ਕੀ ਗੱਲ ਹੋਈ ਹੈ, ਇਕੱਠੇ ਹੋਏ ਹੋ, ਸਾਰੀਆਂ ਜਥੇਬੰਦੀਆਂ ਖੜੀਆਂ ਯੂਨੀਅਨਾਂ?
ਅੱਜ ਜੋ ਮਸਲਾ ਹੈ, ਇਹ ਜਿਹੜਾ ਰੀਡਿੰਗ ਨਵੇਂ ਤਰੀਕੇ ਨਾਲ ਬਿਜਲੀ ਬੋਰਡ ਜਾਂ ਪੰਜਾਬ ਸਰਕਾਰ ਕਢਵਾ ਰਹੀ ਹੈ ਸਕੈ ਮੀਟਰ ਸਕੈਨ ਕਰਕੇ, ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ। ਇਹ ਰੀਡਿੰਗ ਪਹਿਲਾਂ ਦੀ ਤਰ੍ਹਾਂ ਜਿਵੇਂ ਪਹਿਲਾਂ ਨਿਕਲ ਰਹੀ ਉਵੇਂ ਜਕਰੂ ਕੱਢੀ ਜਾਵੇ, ਇਹ ਸਕੈਨ ਕਰਕੇ ਅਸੀਂ ਰੀਡਿੰਗ ਨਹੀਂ ਕੱਢਣ ਦੇਵਾਂਗੇ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਸਾਡੀ ਮੰਗ ਇਹੀ ਆ ਵੀ ਇਹ ਰੀਡਿੰਗ ਪਹਿਲਾਂ ਦੀ ਤਰ੍ਹਾਂ ਕੱਢੀ ਜਾਵੇ ਜਿਵੇਂ ਪਹਿਲਾਂ ਨਿਕਲਦੀ ਆ। ਇਹ ਸਕੈਨ ਰਾਹੀਂ ਅਸੀਂ ਵੀਡੀਓ ਆਪਣਾ ਰੀਡਿੰਗ ਨਹੀਂ ਕੱਢਣ ਦੇਵਾਂਗੇ। ਜੇਕਰ ਕੋਈ ਮੁਲਾਜ਼ਮ ਅੱਜ ਤੋਂ ਬਾਅਦ, ਫੇਰ ਮੁਲਾਜ਼ਮਾਂ ਨੂੰ ਵੀ ਤੇ ਮਹਿਕਮੇ ਨੂੰ ਵੀ ਵਾਰਨਿੰਗ ਦਿੰਦੇ ਆ ਵੀ ਜੇ ਅੱਜ ਤੋਂ ਬਾਅਦ ਇਹ ਸਕੈਨ ਕਰਕੇ ਰੀਡਿੰਗ ਕੱਢੀ ਗਈ ਤਾਂ ਅਸੀਂ ਮੁਲਾਜ਼ਮਾਂ ਦਾ ਘਿਰਾਓ ਕਰਾਂਗੇ।